ਵੈਸੇ ਅਸੀਂ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਐ ਬਿਲਕੁਲ ਗੁਲਾਮ ਬਣਾ ਕੇ ਰੱਖੇ ਹੋਏ, 2-2 ਹਜ਼ਾਰ ਤੇ ਭਾਈ ਪੈਦਾ ਭਰਤੀ ਕੀਤੇ ਹੋਏ, ਪਰ ਮਰਨ ਵਾਲੇ ਦਾ ਜੋੜਾ, ਬਿਸਤਰਾ, ਭਾਂਡਾ ਗਿਆਨੀ ਜੀ ਨੂੰ ਲੱਭ ਕੇ ਦੇ ਕੇ ਆਉਂਦੇ ਆ, ਇੱਥੇ ਫਸਿਆ ਹੋਇਆ, ਅੱਗੇ ਮਿਲਣਾ। ਤੇ ਜੇ ਉਹ ਅੱਗੇ ਮਿਲਣਾ ਹੈ ਤੇ ਫਿਰ ਬਾਪੂ ਦੀ ਜ਼ਮੀਨ ਗਿਆਨੀ ਜੀ ਦੇ ਨਾਂ ਕਰਾਓ, ਉਹ ਵੀ ਉੱਥੇ ਮਿਲੂ ਜਾ ਕੇ। ਜ਼ਮੀਨ ਮੇਰੀ, ਬਿਸਤਰਾ ਗਿਆਨੀ ਜੀ ਦਾ। ਇਹ ਕਿਉਂ? ਕਿਤੇ ਨਹੀਂ ਲਿਖਿਆ ਹੋਇਆ ਗੁਰੂ ਸਾਹਿਬ ਨੇ। ਬਾਪੂ ਦੀ ਯਾਦ ਵਿੱਚ ਤੂੰ ਭਾਂਡੇ ਟੀਂਡੇ ਦਾਨ ਕਰ ਰਿਹਾ ਹੈ। ਬਾਪੂ ਦੀ ਯਾਦ ਵਿੱਚ ਬਹੁਤ ਕੁਝ ਕਰਨ ਵਾਲਾ ਹੈ ਪੁੱਤਰਾ, ਧਿਆਨ ਕਰ। ਅਰ ਉਹਨਾਂ ਦੀ ਯਾਦ ਵਿੱਚ ਇਸ ਤਰ੍ਹਾਂ ਦਾ ਕਰਮਕਾਂਡ ਨਹੀਂ ਕਰਨਾ। ਮਹਾਰਾਜ ਕਰਨਾ ਕੀ ਹੈ? ਸਤਿਗੁਰ ਕਹਿੰਦੇ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਕਿਉਂ? ਸ਼ਬਦ ਗੁਰੂ ਨੇ ਮਾਂ ਦੇ ਪੇਟ ਵਿੱਚ ਪੁੱਠੇ ਲਮਕੇ ਨੂੰ ਰੱਖਿਆ ਹੈ। ਸ਼ਬਦ ਗੁਰੂ ਨੇ ਮੜੀਆਂ ਤੋਂ ਬਾਅਦ ਵੀ ਨਾਲ ਜਾਣਾ ਹੈ। ਸ਼ਬਦ ਗੁਰੂ ਨੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੋਂਦ ਹੈ। ਇਸ ਲਈ ਸ਼ਬਦ ਗੁਰੂ ਨਾਲ ਜੁੜੇ ਰਹਿਣਾ ਜ਼ਰੂਰੀ। ਸ਼ਬਦ ਗੁਰੂ ਦੇ ਨਾਲ ਜੁੜ ਕੇ ਅੱਗੇ ਕੀ ਹੋਊ? ਬਾਪੂ ਦੀ ਯਾਦ ਵਿੱਚ ਪੁੱਤਰ ਨੇ ਸਪੁੱਤਰ ਬਣਨਾ ਹੈ। ਪੁੱਤਰ ਸਪੁੱਤਰ ਹੋਣ, ਪਿਤਾ ਜੀ ਹੱਕ ਤੁਹਾਡਾ ਬਣਦਾ ਹੈ, ਫਰਜ਼ ਔਲਾਦ ਦਾ ਬਣਦਾ ਹੈ। ਸ਼ਬਦ ਗੁਰੂ ਕਰਕੇ ਭਰਾ ਬਣੇ ਤੇ ਫਿਰ ਉੱਥੇ ਵੀ ਕਹਿੰਦੇ ਨੇ ਫਰਜ਼ ਮੇਰਾ ਬਣਦਾ ਹੈ, ਹੱਕ ਭਰਾ ਦਾ ਬਣਦਾ ਹੈ। ਪਤੀ ਪਤਨੀ ਬਣੇ, ਉਹ ਪਤੀ ਬਣ ਕੇ ਕਹਿੰਦਾ ਫਰਜ਼ ਮੇਰਾ ਬਣਦਾ ਹੈ, ਹੱਕ ਪਤਨੀ ਦਾ ਬਣਦਾ ਹੈ। ਬਾਪ ਬਣੇ, ਹੱਕ ਔਲਾਦ ਦੇ ਬਣਦੇ ਨੇ। ਸਿੱਖ ਬਣਿਆ, ਸਿੱਖ ਬਣ ਕੇ ਵੀ ਦੇਸ਼ ਧਰਮ ਕੌਮ ਲਈ ਉਹ ਕਹਿੰਦਾ ਮੇਰਾ ਫਰਜ਼ ਬਣਦਾ ਹੈ ਆਵਾਜ਼ ਦੇਣੀ, ਹੱਕ ਤੇ ਮੇਰੇ ਦੇਸ਼ ਦਾ, ਮੇਰੇ ਲੋਕਾਂ ਦਾ ਬਣਦਾ ਹੈ, ਮੈਂ ਉਹਨਾਂ ਲਈ ਧਰਤੀ ਤੇ ਆਇਆ ਹੋਇਆ ਹਾਂ। ਇਹ ਸ਼ਬਦ ਗੁਰੂ ਕਰਕੇ ਦਾਤ ਮਿਲੀ। ਤੇ ਗੁਰਮੁਖੋ, ਜਿੱਥੇ ਸ਼ਬਦ ਗੁਰੂ ਨੇ ਸਪੁੱਤਰ ਬਣਨ ਲਈ ਕਿਹਾ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉੱਥੇ ਵੀ ਕਿਹਾ ਵਧੀ ਵੇਲ ਬਹੁ ਪੀੜ੍ਹੀ ਚਾਲੀ। ਗੁਰਮੁਖੋ, ਆਪਣੇ ਪਰਿਵਾਰਾਂ ਨੂੰ ਛੋਟਾ ਨਾ ਕਰਿਓ। ਬਾਪੂ ਦੀ ਯਾਦ ਵਿੱਚ ਭਰਾ ਚਾਰ ਵੀ ਜੰਮੇ ਜਾ ਸਕਦੇ, ਦੋ ਇੱਥੇ ਰਹਿਣਗੇ, ਦੋ ਅਮਰੀਕਾ ਰਹਿਣਗੇ। ਇਹ ਵੀ ਤੇ ਬਾਪੂ ਦੀ ਯਾਦ 'ਚ ਕੀਤਾ ਜਾ ਸਕਦਾ। ਇੱਕ ਹੀ ਜੰਮ ਰਹੇ ਹੋ, ਉਹਨੂੰ ਅਮਰੀਕਾ ਭਜਾ ਰਹੇ ਹੋ, ਇੱਥੇ ਆਖੀ ਜਾਂਦੇ ਹੋ ਸਾਡੇ ਘਰ ਤੇ ਕਬਜ਼ਾ ਹੋ ਚੱਲਿਆ। ਚੀਕਾਂ ਕਾਹਤੋਂ ਮਾਰਦੇ ਹੋ ਫਿਰ ਜਦੋਂ ਰਹਿਣਾ ਹੀ ਨਹੀਂ? ਬਾਪੂ ਦੀ ਯਾਦ ਵਿੱਚ ਭਰਾ ਮਗਰ ਭਰਾ, ਭੈਣ ਮਗਰ ਭੈਣ, ਇਹ ਜੰਮ ਕੇ ਸਮਾਜ ਨੂੰ ਦਿੱਤੀ ਜਾ ਸਕਦੀ। ਬਾਪੂ ਦੀ ਯਾਦ ਵਿੱਚ ਪੌਣ ਗੁਰੂ ਨੂੰ ਪਿਆਰ ਕੀਤਾ ਜਾ ਸਕਦਾ ਹੈ। ਬਹੁਤ ਸੋਹਣਾ ਕੀਤਾ ਹੈ। ਮੈਂ ਆਪਣੇ ਵੀਰ ਰਾਜਵਿੰਦਰ ਸਿੰਘ ਨੂੰ ਕਵਾਂਗਾ ਕਿ ਬਾਪੂ ਦੀ ਯਾਦ 'ਚ ਇੱਕ ਗੁਰੂ ਕਾ ਬਾਗ ਬਣਾ ਦਿਓ।
ਲੋਕਾਂ ਨੂੰ ਛਾਂ ਮਿਲੂ, ਸਾਹ ਮਿਲੂ, ਗਰੀਬਾਂ ਨੂੰ ਫਲ ਤੇ ਫੁੱਲ ਮਿਲਣਗੇ, ਮੰਜਾ ਪੀੜ੍ਹਾ ਮਿਲੂ ਤੇ ਮਰਨ ਵੇਲੇ 2.5 ਕੁਇੰਟਲ ਵੀ ਮਿਲੂ। ਉਹ ਬਾਗ ਪਤਾ ਕਿਹੜਾ ਹੋਵੇ? ਜਿਹੜਾ ਗੁਰੂ ਸਾਹਿਬ ਨੇ ਦਿੱਤਾ ਸੀ, ਬੋਹੜ ਸਾਹਿਬ, ਪਿੱਪਲ ਸਾਹਿਬ, ਟਾਹਲੀ ਸਾਹਿਬ, ਨਿੰਮ ਸਾਹਿਬ, ਜੰਡ ਸਾਹਿਬ, ਅੰਬ ਸਾਹਿਬ, ਬੇਰ ਸਾਹਿਬ, ਜਾਮਨੂ ਸਾਹਿਬ, ਇਹ ਦਾਤਾਂ ਤੂਤ ਸਾਹਿਬ ਗੁਰੂ ਨੇ ਦਿੱਤੀਆਂ ਨੇ। ਬਾਪ ਦੀ ਯਾਦ ਵਿੱਚ ਪਾਣੀ ਪਿਤਾ ਸੰਭਾਲਿਆ ਜਾ ਸਕਦਾ ਹੈ। ਧਰਤੀ ਵਾਲਾ ਦਰਿਆਵਾਂ ਦੇ ਤੇ ਇਹਨਾਂ ਨੇ ਵੇਚ ਛੱਡੇ ਲੀਡਰਾਂ ਨੇ। ਹੁਣ ਜਿਹੜੇ ਬਚਦੇ ਨੇ ਬਚਾਉਣੇ ਕਿਵੇਂ, ਆਪਾਂ ਹੁਣ ਸੋਚੀਏ। ਇਹ ਲੀਡਰਾਂ ਦੇ ਵੱਸ ਦੀ ਗੱਲ ਨਹੀਂ, ਆਪਣੇ ਘਰ ਲਈ ਆਪੇ ਮਰਨਾ ਪੈਣਾ। ਪਾਣੀ ਲਈ ਬਾਪੂ ਦੀ ਯਾਦ ਵਿੱਚ ਪਾਣੀ ਬਚਾਏ ਜਾ ਸਕਦੇ ਨੇ। ਮੀਂਹਾਂ ਦੇ ਪਾਣੀ ਛੱਪੜਾਂ 'ਚ ਸੇਵ ਕਰਨੇ ਸੀ, ਸਰੋਵਰਾਂ 'ਚ, ਢਾਬਾਂ 'ਚ, ਅਸੀਂ ਤੇ ਉਹ ਵਲਾ ਦਿੱਤੇ ਜੀ। ਕਿਸੇ ਨੇ ਤਕੀਆ ਬਣਾਇਆ, ਕਿਸੇ ਨੇ ਮੰਦਰ, ਕਿਸੇ ਨੇ ਗੁਰਦੁਆਰਾ ਤੇ ਕਿਸੇ ਨੇ ਉਤਰਾ ਕਬਜ਼ਾ ਕਰ ਲਿਆ। ਮੈਨੂੰ ਖਿਮਾ ਕਰਿਓ, ਵਲ ਲੈ ਗਏ ਛੱਪੜ। ਮੀਂਹਾਂ ਦੇ ਪਾਣੀ ਕਿੱਥੇ ਸੇਵ ਕਰੋਗੇ? ਮਾਤਾ ਧਰਤ ਮਹੱਤ, ਬਾਪੂ ਦੀ ਯਾਦ ਵਿੱਚ ਮਾਂ ਬੋਲੀ ਨੂੰ ਪਿਆਰ ਕੀਤਾ ਜਾ ਸਕਦਾ ਹੈ। ਊੜਾ ਤੇ ਜੂੜਾ ਕਿਵੇਂ ਜਿਉਂਦਾ ਰਹੂ? ਸੋਚੋ। ਜਿੰਨਾ ਚਿਰ ਗੱਲ ਸੰਵਿਧਾਨ 'ਚ ਨਹੀਂ ਜਾਂਦੀ, ਆ ਬੋਰਡ ਲਾਉਣ ਨਾਲ ਪੰਜਾਬੀ ਲਾਗੂ ਨਹੀਂ ਹੋ ਚੱਲੀ। ਪੰਜਾਬੀ ਲਾਗੂ ਥਾਣੇ ਤੋਂ ਸ਼ੁਰੂ ਹੋਣੀ ਹੈ, ਪੰਜਾਬੀ ਲਾਗੂ ਸਕੂਲ 'ਚੋਂ ਸ਼ੁਰੂ ਹੋਣੀ ਹੈ, ਪੰਜਾਬੀ ਪਾਸਪੋਰਟ ਤੋਂ ਸ਼ੁਰੂ ਹੋਣੀ ਹੈ, ਪੰਜਾਬੀ ਲਾਇਸੈਂਸ ਤੋਂ ਸ਼ੁਰੂ ਹੋਣੀ ਹੈ। ਅਸੀਂ ਬਾਹਰ ਤਖਤੀਆਂ ਲਾ ਕੇ ਕੰਮ ਨਿਬੇੜ ਦਿੰਦੇ। ਬਾਪੂ ਦੀ ਯਾਦ ਵਿੱਚ ਮਾਂ ਬੋਲੀ, ਮਾਂ ਜੰਮਣ ਵਾਲੀ ਧੀ, ਭੈਣ, ਪਤਨੀ ਤੇ ਮਾਂ, ਇਹਦੇ ਅਦਬ ਲਈ ਉੱਠੀਏ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅਸੀਂ ਆਵਾਜ਼ ਨਹੀਂ ਦੇ ਰਹੇ ਕਿਸੇ ਵੇਲੇ, ਜਦ ਕਿ ਅਸੀਂ ਦੂਜਿਆਂ ਦੀਆਂ ਛੁਡਾ ਕੇ ਲਿਆਉਂਦੇ ਸਾਂ, ਅੱਜ ਸਾਡੀਆਂ ਆਪਣੀਆਂ ਜਾ ਰਹੀਆਂ, ਕੋਈ ਆਵਾਜ਼ ਨਹੀਂ ਦੇ ਰਿਹਾ। ਮਾਤਾ ਧਰਤ ਮਹੱਤ, ਬਾਪੂ ਦੀ ਯਾਦ ਵਿੱਚ ਧਰਤੀ ਪੰਜਾਬ ਨੂੰ ਪਿਆਰ ਕੀਤਾ ਜਾ ਸਕਦਾ ਹੈ। ਜੇ ਦਿੱਲੀ ਦੇ ਕਾਕੇ ਪੰਜਾਬ 'ਚ ਮੰਤਰੀ ਬਣ ਗਏ ਨੇ ਤੇ ਪੰਜਾਬ ਦੇ ਨੌਜਵਾਨੋ ਤੁਹਾਡਾ ਕੀ ਖਿਆਲ ਹੈ? ਦੱਸਿਓ। ਬਾਪੂ ਦੀ ਯਾਦ ਵਿੱਚ ਭਾਂਡੇ ਟੀਂਡੇ ਵੰਡੀ ਜਾਂਦੇ ਹੋ, ਗੁਰਦੁਆਰੇ ਪੱਖਾ ਲਵਾਤਾ ਜੀ, ਫਲਾਣੇ ਥਾਂ ਕਰਤਾ ਜੀ। ਬਾਪੂ ਦੀ ਆਤਮਾ ਨੂੰ ਸ਼ਾਂਤੀ ਉਦੋਂ ਹੀ ਮਿਲਣੀ ਹੈ ਜਦੋਂ ਬਾਪੂ ਵਰਗਾ ਬਾਪੂ ਖੜਾ ਕਰ ਦਿਓਗੇ ਤਾਂ ਮਿਲਣੀ। ਤੇ ਖਾਸ ਕਰਕੇ ਅਸੀਂ ਪੰਜਾਬ ਦੀ ਧਰਤੀ ਨੂੰ ਛੱਡ ਕੇ ਭੱਜ ਰਹੇ ਹਾਂ।
ਹਰ ਬੰਦਾ ਟਿਕਟ ਲਈ ਖੜਾ ਹੈ, 40 ਲੱਖ ਵੀ ਜਾ ਰਿਹਾ ਹੈ, ਜਵਾਨੀ ਵੀ ਜਾ ਰਹੀ ਹੈ, ਔਲਾਦ ਤੋਂ ਵੀ ਜਾ ਰਹੇ ਹਾਂ, ਪੰਜਾਬ ਤੋਂ ਵੀ ਜਾ ਰਹੇ ਹਾਂ। 40.5 ਲੱਖ ਲਾ ਕੇ ਅਮਰੀਕਾ ਲੇਬਰ ਕਰਨ ਜਾ ਰਹੇ ਆ, ਦਿੱਲੀ ਦੇ 4 ਲੱਖ ਲਾ ਕੇ ਪੰਜਾਬ 'ਚ ਮੰਤਰੀ ਬਣਨ ਆ ਰਹੇ ਆ। ਸੋਚ ਲਓ, ਬਾਪੂ ਦੀ ਯਾਦ 'ਚ ਕੀ ਕਰਨਾ ਹੈ? ਜਿਉਂਦਾ ਰੱਖਣਾ ਹੈ ਕਿ ਬਾਪੂ ਦੀ ਹੋਂਦ ਨੂੰ ਖਤਮ ਕਰਨਾ ਹੈ? ਅਸੀਂ ਤੇ ਕਹਿ ਦਿੰਨੇ ਬਾਪੂ ਦਾ ਭੋਗ ਹੈ ਜੀ, ਪਰ ਮੈਂ ਨਹੀਂ ਕਹਿੰਦਾ, ਅਸੀਂ ਆਪਣੇ ਬਾਪ ਦਾ ਭੋਗ ਨਹੀਂ ਪੈਣ ਦੇਣਾ। ਗੁਰੂ ਵੀ ਆਖਦਾ ਏ, ਬਬਾਣੀਆਂ ਕਹਾਣੀਆਂ ਪੁੱਤ ਵਧੀ ਵੇਲ ਬਹੁ ਪੀੜੀ ਚਾਲੀ, ਭੋਗ ਪੈਣ ਦੀ ਕਿਤੇ ਗੱਲ ਨਹੀਂ ਆਖੀ। ਜੇ ਕਹੀ ਤਾਂ ਮੈਨੂੰ ਦੱਸ ਦਿਓ, ਸ਼ਾਇਦ ਮੈਂ ਅਣਜਾਣ ਹੋਵਾਂ। ਇਸ ਲਈ ਮਾਤਾ ਧਰਤ ਮਹੱਤ ਦਲਾਲਾਂ ਨੇ ਉਪਜਾਊ ਜ਼ਮੀਨਾਂ ਤੇ ਕਲੋਨੀਆਂ ਕੱਟਤੀਆਂ, ਤੁਸੀਂ ਖੇਤੀ ਨਾ ਕਰ ਸਕੋ। ਛਾਉਣੀਆਂ ਕੱਟ ਰਹੀ ਹੈ ਸਰਕਾਰ ਉਪਜਾਊ ਜ਼ਮੀਨਾਂ ਤੇ। ਅਰ ਉਦੋਂ ਬਾਅਦ ਸੜਕਾਂ ਦੇ ਜਾਲ ਵਿਛਾ ਦਿਓ ਪੰਜਾਬ ਦੀ ਧਰਤੀ ਤੇ, ਕਿਤੇ ਚੱਪਾ ਨਾ ਛੱਡਿਓ, ਇਹ ਕੋਈ ਜਿੰਸ ਪੈਦਾ ਕਰ ਲੈਣ। ਕੌਣ ਖਿਆਲ ਕਰੂ ਕਿੰਨੇ ਪਰਸੈਂਟ ਉਪਜਾਊ ਚਾਹੀਦੀ ਹੈ, ਕਿੰਨਾ ਜੰਗਲ ਚਾਹੀਦਾ ਹੈ, ਕਿੰਨੀ ਵਸੋਂ ਚਾਹੀਦੀ ਹੈ, ਕਿੰਨਾ ਪਾਣੀ ਚਾਹੀਦਾ ਸੀ, ਕੌਣ ਦੇਊ ਇਹਦੇ ਵੱਲੇ ਧਿਆਨ? ਇਹ ਬਾਪੂ ਦੀ ਯਾਦ ਵਿੱਚ ਮੇਰੀ ਬੇਨਤੀ, ਭੋਗਾਂ ਨੂੰ ਭੋਗ ਨਾ ਬਣਾਓ, ਭੋਗ ਨੂੰ ਜ਼ਿੰਦਗੀ ਬਣਾਓ, ਚਿੰਤਾ ਨੂੰ ਚਿੰਤਨ ਬਣਾਓ, ਯਾਦ ਨੂੰ ਉਹ ਯਾਦ ਬਣਾਓ ਜਿਹਨੂੰ ਯਾਦ ਕਰਨ ਦੀ ਲੋੜ ਨਾ ਪਏ। ਇਸ ਲਈ ਗੁਰਮੁਖੋ ਸ਼ਬਦ ਗੁਰੂ ਦੀ ਲੋੜ ਹੈ ਤੇ ਸ਼ਬਦ ਗੁਰੂ ਲਾ ਐਂਡ ਆਰਡਰ ਹੈ। ਇਹ ਨਾ ਕਹਿਣਾ ਮਨ ਸੱਚਾ ਹੋਣਾ ਚਾਹੀਦਾ ਜੀ। ਇੱਕ ਕਿਰਪਾਨ ਪਾ ਕੇ ਝੂਠ ਬੋਲੀ ਜਾਂਦਾ, ਇੱਕ ਬਿਨਾਂ ਕਿਰਪਾਨ ਤੋਂ ਬ੍ਰਹਮ ਗਿਆਨੀ ਬਣਿਆ ਫਿਰਦਾ। ਇਹ ਨਹੀਂ ਚੱਲਣਾ ਕੰਮ। ਇੱਥੇ ਤੇ ਲਾ ਐਂਡ ਆਰਡਰ ਹੈ, ਬਸ ਮੰਨਣਾ ਪੈਣਾ। ਗੁਰੂ ਕਿਰਪਾ ਕਰੇ, ਸਤਿਗੁਰੂ ਬਖਸ਼ਿਸ਼ ਕਰਨ। ਬਾਪੂ ਦੀ ਯਾਦ ਵਿੱਚ ਜਿੱਥੇ ਇਹ ਕੁਝ ਕਰਨ ਵਾਲਾ ਹੈ, ਉੱਥੇ ਵੀ ਧਿਆਨ ਰੱਖਿਓ, ਪਿਤਾ ਕੋ ਪਿਆਰ ਨਾ ਪਰੋਸੀ ਪੈ ਪਾਈਐ। ਭਾਈ ਗੁਰਦਾਸ ਜੀ, ਪਿਓ ਵਰਗਾ ਪਿਆਰ ਗੁਰਮੁਖੋ ਦੂਜਾ ਨਹੀਂ ਜੇ ਦੇ ਸਕਦਾ। ਪਿਤਾ ਕਲਿਆਣ ਦਾਸ ਜੀ ਨੇ, ਮੈਂ ਸੰਪੂਰਨਤਾ ਕਰਾਂ, ਬੁਲਾਰੇ ਤੁਸੀਂ ਬਹੁਤ ਆਏ ਹੋਏ ਹੋ, ਪਰ ਜੋ ਮੈਂ ਕਹਿ ਜਾਣਾ ਤੁਸੀਂ ਨਹੀਂ ਕਹਿਣਾ, ਮੈਨੂੰ ਖਿਮਾ ਕਰਿਓ। ਇਹ ਹੰਕਾਰ ਵਸ ਨਹੀਂ ਕਹਿ ਰਿਹਾ, ਮੈਂ ਗੁਰੂ ਮੁਤਾਬਕ ਕਹਿ ਰਿਹਾ, ਧਾਰਮਿਕ ਤੌਰ ਤੇ ਕਹਿ ਰਿਹਾ। ਸਤਬਚਨ। ਗੁਰੂ ਨਾਨਕ ਸਾਹਿਬ ਉਦਾਸੀ ਕਰਕੇ ਆਏ, ਪਿਤਾ ਕਲਿਆਣ ਦਾਸ ਵੀ ਅੱਗੇ ਹੋ ਕੇ ਮਿਲੇ, ਝਿੜਕਦੇ ਵੀ ਸੀਗੇ। ਅੱਜ ਹੁਣ ਵਾਹਵਾ ਸਮਾਂ ਬੀਤ ਗਿਆ, ਪਿਓ ਪੁੱਤ ਦਾ ਵਿਛੋੜਾ ਰਿਹਾ, ਮਿਲਣ ਨੂੰ ਵੀ ਮਨ ਤਰਸਦਾ ਸੀ। ਜਦੋਂ ਦੋਵਾਂ ਨੇ ਗਲ ਵਕੜੀ ਪਾਈ ਤੇ ਪਿਓ ਕਹਿਣ ਲੱਗਾ, ਨਾਨਕ ਪੁੱਤਰ ਮੈਂ ਤੈਨੂੰ ਬਹੁਤ ਮਾੜਾ ਚੰਗਾ ਬੋਲਦਾ ਹਾਂ, ਪਰ ਤੂੰ ਤੇ ਮੇਰੇ ਘਰ 'ਚ ਰੱਬ ਹੈ, ਮੈਂ ਤੈਨੂੰ ਪਛਾਣਿਆ ਨਹੀਂ ਪੁੱਤਰ, ਮੈਂ ਅਣਜਾਣ ਹੀ ਬਣਿਆ ਰਿਹਾ। ਗੁਰੂ ਨਾਨਕ ਸਾਹਿਬ ਦੀਆਂ ਚਪੇੜਾਂ ਵਾਲੀ ਗੱਲ ਤਾਂ ਸਾਰਿਆਂ ਸੁਣੀ, ਪਰ ਇਹ ਗੱਲ ਕੋਈ ਨਹੀਂ ਸੁਣਾਉਂਦਾ। ਮਹਾਰਾਜ ਜੀ ਕਹਿੰਦੇ, ਪਿਤਾ ਜੀ ਬਾਪੂ ਨੂੰ ਸਭ ਪਤਾ ਹੁੰਦਾ ਹੈ ਇਹ ਪੁੱਤ ਨੇ ਕਰਨਾ ਕੀ ਹੈ ਤੇ ਕਰਕੇ ਕੀ ਆਇਆ, ਆਇਆ ਕਿੱਥੋਂ ਤੇ ਚੱਲਿਆ ਕਿੱਥੇ। ਉਹ ਵੱਖਰੀ ਗੱਲ, ਬਾਪ ਜਾਣ ਬੁੱਝ ਕੇ ਅਣਜਾਣ ਬਣ ਜਾਂਦਾ ਹੈ। ਬਾਪੂ ਪਤਾ ਤੈਨੂੰ ਸੀ, ਪਰ ਚੰਗੀ ਗੱਲ ਤੈਨੂੰ ਪਤਾ ਨਹੀਂ ਸੀ। ਜੇ ਤੂੰ ਵੀ ਰੱਬ ਆਖਣ ਲੱਗ ਜਾਨੋ ਤੇ ਮੈਨੂੰ ਓਏ ਨਾਨਕ ਕਿੰਨੇ ਕਹਿਣਾ ਸੀ। ਬਾਕੀ ਤਾਂ ਸਾਰੇ ਹੀ ਸਤਿਕਾਰ ਦਿੰਦੇ ਨੇ, ਓਏ ਬਾਪ ਹੱਕ ਰੱਖਦਾ ਹੈ। ਝਿੜਕਾਂ ਕਿੰਨੇ ਮਾਰਨੀਆਂ ਸਨ, ਸਤਿਕਾਰ ਤਾਂ ਸਾਰੇ ਹੀ ਕਰਦੇ ਸੀਗੇ। ਮੂੰਹ ਤੇ ਖੁਸ਼ਾਮਦ ਕਰਨੀ, ਪਿੱਠ ਪਿੱਛੇ ਜੜ੍ਹਾਂ ਵੱਢਣ ਵਾਲੇ ਮਿਲ ਜਾਂਦੇ, ਪਰ ਮੂੰਹ ਤੇ ਕਮਜ਼ੋਰੀ ਦੱਸ ਕੇ ਪਿੱਠ ਪਿੱਛੇ ਤੇ ਬਾਪ ਹੀ ਖੜਦਾ ਹੈ ਨਾਲ। ਚੰਗੀਆਂ ਗੱਲਾਂ ਸੰਸਾਰ ਲੁਕਾਉਂਦਾ ਹੈ, ਬਾਪੂ ਚੰਗੀਆਂ ਦੱਸਦਾ ਹੈ, ਮਾੜੀਆਂ ਤੇ ਪਰਦੇ ਪਾ ਲੈਂਦਾ ਹੈ। ਵੱਡੇ ਛੋਟੇ ਨੂੰ ਲੜਨ ਤੋਂ ਸਮਝਾਉਂਦਾ ਹੈ, ਧੀਆਂ ਨੂੰ ਧੀਆਂ ਦੇ ਥਾਂ, ਬੱਚਿਆਂ ਨੂੰ ਬੱਚਿਆਂ ਦੇ ਥਾਂ ਰੱਖਦਾ ਹੈ। ਹੇ ਪਿਤਾ ਜੀ, ਨਾਨਕ ਤੁਸੀਂ ਮੇਰੇ ਵਰਗੇ ਕਈ ਜਨਮ ਦੇ ਸਕਦੇ ਹੋ, ਪਰ ਮੇਰੇ ਵਰਗੇ ਕਈ ਨਾਨਕ ਪਿਤਾ ਕਲਿਆਣ ਦਾਸ ਨਹੀਂ ਜੰਮ ਸਕਦੇ, ਇਸ ਲਈ ਤੁਸੀਂ ਮਹਾਨ ਹੋ। ਤੇ ਪਿਤਾ ਜੀ ਕਹਿਣ ਲੱਗੇ, ਨਾਨਕ ਜਿਸ ਰੱਬ ਨੂੰ ਤੂੰ ਵੇਖਦਾ ਹੈ ਨਾ, ਉਹ ਰੱਬ ਦੇ ਦਰਸ਼ਨ ਮੈਨੂੰ ਵੀ ਕਰਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਪਿਤਾ ਜੀ ਜੇ ਧਰਤੀ ਤੇ ਰੱਬ ਵੇਖਣਾ ਹੋਵੇ ਤੇ ਫਿਰ ਬਾਪ ਤੋਂ ਵੱਡਾ ਕੋਈ ਰੱਬ ਨਹੀਂ। ਆਪਣੇ ਬਾਪ ਦੇ ਚਰਨਾਂ 'ਚ ਮੱਥਾ ਟੇਕਿਆ ਗੁਰੂ ਨਾਨਕ ਸਾਹਿਬ ਨੇ, ਪਿਤਾ ਜੀ ਧਰਤੀ ਤੇ ਸਾਖਸ਼ਾਤ ਰੱਬ ਦੇ ਹੀ ਤੇ ਦਰਸ਼ਨ ਕਰ ਰਹੇ ਹਾਂ, ਪਰਮੇਸ਼ਰ ਹੋ ਤੁਸੀਂ, ਪਰਮੇਸ਼ਰ ਤੁਹਾਡੇ ਵੱਲ। ਇਹ ਗੱਲ ਜਦੋਂ ਕਹੀ ਤੇ ਪਿਤਾ ਕਲਿਆਣ ਦਾਸ ਕਹਿਣ ਲੱਗੇ, ਨਾਨਕ ਲੋਕਾਂ ਦੇ ਮਾਂ-ਬਾਪ ਹੋ ਸਕਦਾ ਏ ਮਰਨ ਤੋਂ ਬਾਅਦ ਸਵਰਗਵਾਸੀ ਹੋਣ, ਪਰ ਪੁੱਤਰਾ ਤੇਰੇ ਵਰਗੇ ਪੁੱਤ ਕਰਕੇ ਮੈਂ ਜਿਉਂਦੇ ਜੀ ਸਵਰਗਵਾਸੀ ਹੋਇਆ, ਸਾਡੀ ਕਲਿਆਣ ਹੋਈ। ਬਸ ਇਸ ਗੱਲ ਨੂੰ ਧਿਆਨ 'ਚ ਰੱਖਿਓ, ਬੈਸਟ ਫਰੈਂਡ, ਵਧੀਆ ਮਿੱਤਰ ਬਾਪ ਤੋਂ ਬਿਨਾਂ ਕੋਈ ਨਹੀਂ ਜੀ। ਨੌਜਵਾਨੋ, ਜਦੋਂ ਬੱਚਾ ਛੋਟਾ ਹੁੰਦਾ ਨਾ, ਉਦੋਂ ਬਾਪ ਨੂੰ ਬੈਸਟ ਫਰੈਂਡ ਕਹਿੰਦਾ, ਤੇ ਜਦੋਂ ਵੱਡਾ ਹੁੰਦਾ ਹੈ ਨਾ, ਉਦੋਂ ਬੈਸਟ ਫਰੈਂਡ ਦੀ ਖਾਤਰ ਬਾਪ ਨੂੰ ਧੋਖਾ ਦੇ ਜਾਂਦਾ ਹੈ।
ਇਸ ਲਈ ਧਿਆਨ ਰੱਖਿਓ, ਬਾਪ ਤੋਂ ਵਧੀਆ ਮਿੱਤਰ ਕੋਈ ਨਹੀਂ ਜੇ ਮਿਲਣਾ। ਔਰ ਉਸ ਬਾਪੂ ਨੂੰ ਜਿਉਂਦੇ ਰੱਖਣ ਲਈ ਬਾਪੂ ਦੀ ਪੱਗ ਵੀ ਦਿੱਤੀ ਜਾਂਦੀ ਹੈ। ਸਾਡੇ ਘਰ 'ਚ ਪੱਗ ਦਿੰਦੇ, ਇਹ ਜ਼ਿੰਮੇਵਾਰੀ ਹੈ। ਵੱਡੇ ਪੁੱਤਰ ਨੇ ਬਾਪ ਬਣ ਕੇ ਰਹਿਣਾ ਹੈ ਤੇ ਬਾਪ ਵਾਲੀਆਂ ਜ਼ਿੰਮੇਵਾਰੀਆਂ ਅਦਾ ਕਰਨੀਆਂ ਨੇ। ਫਰਜ਼ ਮੇਰੇ ਨੇ, ਹੱਕ ਤੁਹਾਡੇ ਨੇ, ਇਹ ਬਾਪ ਆਖਦਾ ਹੈ। ਸੋ ਗੁਰੂ ਕਿਰਪਾ ਕਰੇ, ਪਿਤਾ ਕੋ ਪਿਆਰ ਨਾ ਪਰੋਸੀ ਪੈ ਪਾਈਐ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕੁਛ ਦਿਨ ਲਾਹੌਰ ਰਹਿਣਾ ਪਿਆ ਗੁਰੂ ਅਰਜਨ ਸਾਹਿਬ ਜੀ ਨੂੰ। ਪਿਤਾ ਜੀ ਨੇ ਕਿਹਾ ਸੀ ਆਉਣਾ ਨਹੀਂ ਜਦ ਤੱਕ ਬੁਲਾਉਂਦੇ ਨਹੀਂ, ਹਾਲਾਤ ਕੁਝ ਇਸ ਤਰ੍ਹਾਂ ਦੇ ਸਨ। ਤੇ ਮਹਾਰਾਜ ਜੀ ਨੇ ਰੋਜ਼ ਆਪਣੇ ਬਾਪ ਨੂੰ ਉਡੀਕਣਾ, ਪਿਤਾ ਗੁਰਦੇਵ ਨੂੰ, ਤੇ ਨਾਲੇ ਮਨ 'ਚ ਖਿਆਲ ਆਉਣੇ, ਇੱਕ ਘੜੀ ਨਾ ਮਿਲਤੇ ਮੇਰਾ ਮਨ ਲੋਚੈ। ਗੁਰੂ ਅਰਜਨ ਸਾਹਿਬ ਚਿੱਤਰਕਾਰੀ ਬੜੀ ਸੋਹਣੀ ਕਰਦੇ ਸਨ। ਉਹਨਾਂ ਨੇ ਪਪੀਹੇ ਦੀ ਸ਼ਕਲ ਬਣਾ ਕੇ ਚਿੱਠੀ ਗੁਰੂ ਰਾਮਦਾਸ ਬਾਪ ਨੂੰ ਭੇਜੀ, ਪਿਤਾ ਨੂੰ। ਲਿਖਿਆ ਕੁਛ ਨਹੀਂ। ਗੁਰੂ ਰਾਮਦਾਸ ਜੀ ਨੇ ਚਿੱਠੀ ਖੋਲ੍ਹੀ, ਪਪੀਹੇ ਦੀ ਸ਼ਕਲ ਬਣਾਈ ਹੋਈ ਹੈ, ਲਿਖਿਆ ਕੁਝ ਨਹੀਂ ਪੁੱਤਰ ਨੇ। ਮਹਾਰਾਜ ਜੀ ਨੇ ਕਲਮ ਲਈ, ਉੱਤੇ ਕਣੀਆਂ ਬਣਾ ਦਿੱਤੀਆਂ, ਲਿਖਿਆ ਕੁਛ ਨਹੀਂ, ਉਹੀ ਚਿੱਠੀ ਪੱਤਰ ਵਾਪਸ ਭੇਜ ਦਿੱਤਾ। ਗੁਰੂ ਅਰਜਨ ਸਾਹਿਬ ਨੇ ਜਦੋਂ ਬਾਪ ਦੀ ਚਿੱਠੀ ਖੋਲ੍ਹੀ, ਜਵਾਬ ਕੀ ਆਇਆ ਹੈ? ਜਦੋਂ ਪੁੱਤਰ ਪਪੀਹਾ ਬਣ ਜਾਂਦਾ ਹੈ, ਉਦੋਂ ਬਾਪ ਵੀ ਮੀਂਹ ਬਣ ਕੇ ਵਰਸਦਾ ਹੈ। ਇਹ ਜਵਾਬ ਸੀ ਮਹਾਰਾਜ ਜੀ ਦਾ। ਇਸ ਲਈ ਗੁਰਮੁਖੋ, ਜਿੰਨੇ ਆਪਾਂ ਆਏ ਹਾਂ, ਕਿਰਪਾ ਕਰਿਓ, ਬਾਪ ਜਿਉਂਦੇ ਨੇ, ਬਾਪ ਅੜਬ ਸੁਭਾਅ ਦੇ ਨੇ, ਬਾਪ ਨਰਮ ਨੇ, ਅਸੀਂ ਇਹ ਨਹੀਂ ਦੇਖਣਾ। ਬਾਪ ਦਾ ਹੱਕ ਬਣਦਾ, ਸਾਡਾ ਫਰਜ਼ ਬਣਦਾ ਜਿਉਂਦੇ ਜੀ ਉਹਨਾਂ ਨੂੰ ਸਵਰਗਵਾਸੀ ਬਣਾ ਕੇ ਰੱਖਣਾ, ਸੱਚਖੰਡ ਵਾਸੀ ਬਣਾ ਕੇ ਰੱਖਣਾ। ਆਓ ਬਾਪ ਦੀ ਯਾਦ ਵਿੱਚ ਸਾਬਤ ਸੂਰਤ ਦਸਤਾਰ ਸਿਰਾ, ਜੇ ਮੋਹਰ ਹੀ ਨਾ ਰਹੀ ਤੇ ਸਰਕਾਰ ਖਾਲਸਾ ਕਿੱਥੋਂ ਭਾਲਦੇ ਹੋ? ਇਹ ਗੱਲ ਮੈਂ ਨਹੀਂ ਕਹੀ, ਮਹਾਰਾਣੀ ਜਿੰਦਾ ਨੇ ਕਹੀ ਸੀ। ਦਲੀਪ ਹੁਣ ਨਹੀਂ ਆਉਣਾ ਸਰਕਾਰ ਖਾਲਸਾ। ਉਹ ਕਿਉਂ? ਕਹਿੰਦੇ ਮੋਹਰ ਹੀ ਹੈ ਨਹੀਂ। ਕਲਗੀਧਰ ਨੇ ਮੋਹਰ ਆਖਿਆ ਹੈ, ਕੇਸ ਊੜਾ ਤੇ ਜੂੜਾ, ਮੋਹਰ ਹੀ ਹੈ ਨਹੀਂ ਪੁੱਤਰ। ਦਲੀਪ ਨੇ ਵੀ ਕਹਿ ਦਿੱਤਾ, ਮਾਂ ਓਨਾ ਚਿਰ ਮੈਨੂੰ ਰੱਬਾ ਮਰਨ ਨਾ ਦਈ ਮੇਰੀ ਮਾਂ ਨੂੰ, ਜਿੰਨਾ ਚਿਰ ਮੈਂ ਮੋਹਰ ਵਾਪਸ ਨਹੀਂ ਲੈ ਆਉਂਦਾ। ਪੱਗ ਦਾ ਮਤਲਬ ਇਹ ਵੀ ਹੈ, ਸਾਬਤ ਸੂਰਤ ਹੋਣਾ। ਬਾਪੂ ਦੀ ਯਾਦ ਵਿੱਚ ਨਸ਼ਾ ਛੱਡਿਆ ਜਾ ਸਕਦਾ ਹੈ, ਨਸ਼ੇ ਦੇ ਤਸਕਰਾਂ ਖਿਲਾਫ ਮੁਹਿੰਮ ਵਿੱਢੀ ਜਾ ਸਕਦੀ, ਬਾਪੂ ਦੀ ਯਾਦ ਵਿੱਚ ਪਰਗਮਨ ਤੋਂ ਬਚਿਆ ਜਾ ਸਕਦਾ ਹੈ, ਬਾਪੂ ਦੀ ਯਾਦ ਵਿੱਚ ਮੁਰਦਾਰ ਛੱਡਿਆ ਜਾ ਸਕਦਾ ਹੈ। ਇਸ ਲਈ ਆਓ ਅਸੀਂ ਆਪਣੇ ਬਜ਼ੁਰਗਾਂ ਨੂੰ ਜਿਉਂਦੇ ਰੱਖੀਏ, ਉਹਨਾਂ ਨੂੰ ਕਦੇ ਵੀ ਮਰਨ ਨਾ ਦੇਈਏ ਔਰ ਜਿਉਂਦੇ ਜੀ ਸਵਰਗ ਵਿਖਾ ਦਈਏ। ਅਸੀਂ ਤੁਹਾਡੇ ਵਾਰਸ ਹੈਗੇ ਹਾਂ, ਫਿਕਰ ਨਾ ਕਰਿਓ। ਗੁਰੂ ਕਿਰਪਾ ਕਰੇ। ਮੇਰੇ ਵੀਰ ਰਾਜਵਿੰਦਰ ਸਿੰਘ, ਜਿਨ੍ਹਾਂ ਨੂੰ ਅਕਸਰ ਰਾਜ ਕਾਕੜਾ ਕਰਕੇ ਤੁਸੀਂ ਜਾਣਦੇ ਹੋ, ਅਸੀਂ ਪ੍ਰਚਾਰ ਕਰਦੇ ਹਾਂ ਮਾਨਵਤਾ ਲਈ, ਜਮਹੂਰੀਅਤ ਲਈ, ਲੋਕਤੰਤਰ ਲਈ, ਬੇਗਮਪੁਰੇ ਲਈ, ਸਰਕਾਰੀ ਖਾਲਸਾ ਲਈ। ਇਹ ਵੀਰ ਉਸ ਨੂੰ ਕਲਾਕਾਰੀ ਦੇ ਰੂਪ 'ਚ ਪੇਸ਼ ਕਰਦੇ ਆ। ਹੁਣ ਆਓ ਆਪਾਂ ਮਿਲ ਕੇ ਇਹਨੂੰ ਅਦਾਕਾਰੀ ਬਣਾ ਦਈਏ, ਇਹ ਕਲਾਕਾਰੀ ਤੱਕ ਸੀਮਤ ਨਾ ਰਹਿ ਜਾਏ। ਭਾਵ ਹੁਣ ਸਾਨੂੰ ਸਿਸਟਮ 'ਚ ਜਾਣਾ ਪਊ। ਅੱਗੇ ਲੋਕਾਂ ਲਈ ਵੋਟਾਂ ਮੰਗਣ ਜਾਂਦੇ, ਹੁਣ ਨਾ ਜਾਇਓ, ਆਪ ਮੈਦਾਨੇ ਜੰਗ 'ਚ ਨਿਤਰੋ ਜੇ ਬਾਪੂ ਬਚਾਉਣਾ ਹੈ। ਇੱਕ ਬਾਪੂ ਉਹ ਹੈ ਜਿੰਨੇ ਜੰਮਿਆ ਹੈ, ਇੱਕ ਬਾਪੂ ਆ ਹੈ ਜਿਹੜਾ ਸਾਡੇ 'ਚ ਪ੍ਰਕਾਸ਼ਮਾਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਜੇ ਤੁਸੀਂ ਨਹੀਂ ਖੜੇ, ਇਹ ਬਾਪੂ ਵੇਚ ਦੇਣਗੇ। 328 ਸਰੂਪ ਚੋਰੀ ਵੇਚੇ, 9,92,886 ਅੰਗ ਚੋਰੀ ਛਾਪੇ, 2,04,536 ਅੰਗ ਲਾਪਤਾ ਕੀਤੇ, 9,82,700 ਰੁਪਈਆ ਸਿਆਹੀ ਤੇ ਕਾਗਜ਼ ਦਾ ਖਾ ਗਏ, ਪੇਸ਼ ਨਹੀਂ ਗਈ ਸ਼ਬਦ ਖਾ ਜਾਂਦੇ। 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਗਏ, ਅਨੇਕਾਂ ਸੈਂਕੜੇ ਸਰੂਪ ਅੱਗ ਦੀ ਭੇਟ ਚੜ ਗਏ। ਔਰ ਇਹ ਕ੍ਰਾਈਮ ਕੇਸ ਐਡਵੋਕੇਟ ਈਸ਼ਰ ਸਿੰਘ ਹੋਣਾ ਨੇ ਸਾਹਮਣੇ ਲਿਆਂਦਾ, ਜਿਹੜਾ ਕੇਵਲ 3 ਸਾਲ ਦਾ ਹੈ, 1995 ਤੋਂ 15, 18 ਤੋਂ 23 ਤੱਕ ਪੈਂਡਿੰਗ ਹੈ, ਪੜਤਾਲ ਨਹੀਂ ਹੋਈ। ਔਰ ਉਸ ਬਾਬਤ ਜਦੋਂ ਪਹਿਲੀ ਸਰਕਾਰ ਆਈ ਪੰਥਕ, ਉਦੋਂ ਇਹ ਕ੍ਰਾਈਮ ਹੋਇਆ। ਉਦੋਂ ਬਾਅਦ ਕੈਪਟਨ ਤੇ ਚੰਨੀ ਸਾਹਿਬ ਆ ਗਏ, ਚੋਰਾਂ ਦਾ ਸਾਥ ਦਿੱਤਾ। ਅੱਜ ਤੀਸਰੇ ਆ ਗਏ ਮਹਾਪੁਰਸ਼ ਬਦਲਾ ਲੈਣ ਵਾਲੇ। ਮੈਨੂੰ ਖਿਮਾ ਕਰਿਆ ਜੀ, ਮੈਂ ਬਾਪੂ ਦੇ ਸਨਮੁਖ ਕਹਿ ਰਿਹਾ। ਅੱਜ ਤੀਸਰਿਆਂ ਨੇ ਵੀ ਉਹੀ ਕੁਛ ਕਰਤਾ, ਚੋਰਾਂ ਨਾਲ ਰਲ ਗਏ, ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣਿਆ, ਅਦਾਲਤਾਂ ਸਾਨੂੰ ਤਰੀਕਾਂ ਦੇ ਰਹੀਆਂ, ਹੈ ਨਹੀਂ ਇਨਸਾਫ। ਤੇ ਹੁਣ ਬਾਪੂ ਵਾਸਤੇ ਰਾਜ ਕਾਕੜਾ ਜੀ, ਸਾਡੇ ਲਈ ਅਦਾਲਤਾਂ ਵੀ ਮੂੰਹ ਫੇਰ ਗਈਆਂ। ਹੁਣ ਲਾ ਐਂਡ ਆਰਡਰ ਕਿਵੇਂ ਬਹਾਲ ਹੋਊ? ਜਮਹੂਰੀਅਤ ਦੀ ਆਵਾਜ਼ ਕਿਵੇਂ ਸੁਣੀ ਜਾਊ? ਇਸ ਲਈ ਸਾਨੂੰ ਹੁਣ ਆਪਣਾ ਆਪ ਸੋਚਣਾ ਪਊ। ਗੁਰੂ ਕਿਰਪਾ ਕਰੇ, ਆਓ ਬਾਪੂ ਦੀ ਯਾਦ ਬਾਪੂ ਦਾ ਭੋਗ ਬਣ ਕੇ ਨਾ ਰਹਿ ਜਾਏ, ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਏ। ਸਾਰਿਆਂ ਨੂੰ ਜੀਓ ਆਇਆਂ ਆਖਦਾ। ਪਰਚੇ ਮੈਂ ਤੁਹਾਨੂੰ ਦੇ ਚੱਲਿਆ, ਘਰੇ ਜਾ ਕੇ ਪੜ੍ਹਿਓ। ਔਰ ਇਹ ਕ੍ਰਾਈਮ ਕਿੰਨੇ ਕੀਤਾ? ਆ ਜਿਹੜੇ darbarsahib ਨੀਲੀਆਂ ਪੱਗਾਂ ਵਾਲੇ ਬੈਠੇ ਹੋਏ, ਇਹ ਬਾਹਰੋਂ ਕਿਸੇ ਨੇ ਕੀਤਾ, ਉਹਨਾਂ ਨੇ ਕੀਤਾ।
ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਸੁਣ ਕੇ ਅਸੀਂ ਆਪਣੀ ਅਰਦਾਸ ਕਰਦੇ ਹਾਂ, ਆਪਣਾ ਜਨਮ ਦਿਨ ਮਨਾਉਂਦੇ ਹਾਂ, ਸਾਡੇ ਵਿਆਹ ਹੁੰਦੇ ਨੇ, ਸਾਡੇ ਇਸ਼ਟ ਗੁਰੂ ਨੇ, ਸਾਡਾ ਲੋਕ ਪਰਲੋਕ ਗੁਰੂ ਹੈ। ਉਸ ਗੁਰੂ ਬਾਬਤ darbarsahib ਕਦੇ ਗੇੜਾ ਤੁਹਾਡਾ ਲੱਗੇ ਤੇ ਕਿਰਪਾ ਕਰਕੇ ਸਾਨੂੰ ਵੀ ਮਿਲ ਆਇਓ। ਤੁਹਾਡੇ ਮਿਲਣ ਨਾਲ ਸਾਡੇ ਵੀ ਹੌਸਲੇ ਵੱਧ ਜਾਂਦੇ ਆ। ਔਰ ਇਹਨਾਂ ਹਾਲਾਤਾਂ 'ਚ ਸਾਨੂੰ ਕਹਿਣਾ, ਭਾਈ ਬਲਦੇਵ ਸਿੰਘ ਜੀ ਤੁਸੀਂ ਆ ਕੇ ਬਾਪੂ ਦੇ ਭੋਗ ਤੇ ਕੀਰਤਨ ਕਰੋ, ਇਹ ਵੀ ਕਿਸੇ ਮਰਦ ਦੀ ਨਿਸ਼ਾਨੀ ਹੋ ਸਕਦੀ ਹੈ, ਦੂਜੇ ਦੇ ਵੱਸ ਦੀ ਗੱਲ ਨਹੀਂ। ਭੱਜ ਜਾਂਦੇ, ਸੱਚ ਕੌਣ ਸੁਣੇ? ਆਓ ਭਵਿੱਖ ਲਈ, ਹੋਂਦ ਲਈ, ਸੁਰੱਖਿਆ ਲਈ ਲਾਮਬੰਦ ਹੋਈਏ। ਭੁੱਲਾਂ ਦੀ ਖਿਮਾ, ਸੰਪੂਰਨਤਾ ਕਰਾਂ। ਇੱਕ ਵਾਰੀ ਸਾਰੇ ਆਖੋ ਸਤਨਾਮ waheguru. ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ, ਤੇਰਾ ਤੁਝ ਕੋ ਸੌਂਪ ਤੇ, ਕਿਆ ਲਾਗੇ ਮੇਰਾ, ਕਿਆ ਲਾਗੇ ਮੇਰਾ, ਕਿਆ ਲਾਗੇ। ਬੇਅੰਤ ਭੁੱਲਾਂ ਦੀ ਖਿਮਾ, ਸਤਿਗੁਰ ਕਿਰਪਾ ਕਰੇ, ਸਾਰੀ ਸੰਗਤ ਦੀ ਹਾਜ਼ਰੀ ਲਾ ਲੈ, ਸਮੁੱਚੇ ਪਰਿਵਾਰ ਦੀ ਸਿਹਤ ਜਾਬੀਆਂ, ਆਪਸੀ ਪਿਆਰ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ ਸਤਿਗੁਰੂ, ਲੋਕ ਪਰਲੋਕ ਪਰਦੇ ਕੱਜ ਲੈਣ। ਰਹੀ ਗੱਲ ਅਰਦਾਸ ਦੀ, ਮੈਂ ਅਰਦਾਸ ਕਰਦਾ ਸਾਹਿਬ ਜੀ, ਜਿਹੜੇ ਸਿੱਖ ਧਰਤੀ ਤੇ ਆ ਕੇ ਕਿਰਤ ਕਰਦੇ ਨੇ, ਨਾਮ ਜਪਦੇ ਨੇ, ਵੰਡ ਕੇ ਛਕਦੇ ਨੇ, ਸਰਬੱਤ ਦਾ ਭਲਾ ਮੰਗਦੇ ਨੇ, ਉਹਨਾਂ ਨੂੰ ਚਰਨਾਂ 'ਚ ਨਿਵਾਸ ਨਾ ਦੇਈਂ, ਉਹਨਾਂ ਨੂੰ ਵਾਰ-ਵਾਰ ਧਰਤੀ ਤੇ ਭੇਜੀ, ਬਹੁਤ ਲੋੜ ਹੈ।
ਚਰਨਾਂ 'ਚ ਨਿਵਾਸ ਉਹਨਾਂ ਨੂੰ ਦੇ ਦਿਓ ਜਿਹੜੇ ਪੰਜਾਬ ਤੇ ਪੰਥ ਦੇ ਵੈਰੀ ਬਣੇ ਹੋਏ ਆ, ਜਮਹੂਰੀਅਤ ਦੇ ਵੈਰੀ ਬਣ ਗਏ, ਗੁਰੂ ਗ੍ਰੰਥ ਸਾਹਿਬ ਗੋਲਕਾਂ ਖਾ ਗਏ, ਜ਼ਮੀਨਾਂ ਖਾ ਗਏ। ਇਹਨਾਂ ਨੂੰ ਚਰਨਾਂ 'ਚ ਰੱਖ ਲਿਓ, ਇਹ ਧਰਤੀ ਤੇ ਭਾਰ ਬਣੇ ਹੋਏ ਆ। ਪਰ ਸਰਬੱਤ ਦਾ ਭਲਾ ਮੰਗਣ ਵਾਲਿਆਂ ਨੂੰ ਵਾਰ-ਵਾਰ ਧਰਤੀ ਤੇ ਭੇਜੀ ਸਤਿਗੁਰੂ, ਉਹਨਾਂ ਦੀ ਬਹੁਤ ਲੋੜ ਹੈ। ਗੁਰੂ ਕਿਰਪਾ ਕਰੇ, ਸਤਿਗੁਰੂ ਸਭ ਦੀ ਹਾਜ਼ਰੀ ਲਾ ਲੈਣ। ਮੇਰੇ ਵੀਰ ਭਾਈ ਰਾਜਵਿੰਦਰ ਸਿੰਘ ਰਾਜ ਕਾਕੜਾ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ ਤਾਂ ਕਿ ਆਉਣ ਵਾਲੇ ਸਮੇਂ 'ਚ ਆਵਾਜ਼ ਸਮਾਜ ਲੁਕਾਈ ਪ੍ਰਤੀ ਉਹ ਇਨਸਾਫ ਲਈ ਬੁਲੰਦ ਕਰਦੇ ਰਹਿਣ। ਆਖੋ ਸਤਨਾਮ waheguru. ਰਾਮ ਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਰਾਗ ਰਤਨ ਪਰਵਾਰ ਪਰੀਆਂ
ਵਧਾਈਆਂ। ਸ਼ਬਦ ਗਾਵਣ ਆਈਆਂ,
ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਕਹੇ ਨਾਨਕ ਆਨੰਦ ਹੋਆ ਸਤ।
ਵਸਾਇਆ।